ਮੈਂ ਖੁਦ ਪਹਿਰੇ ਤੇ ਜਾਂਦਾ ਰਿਹਾ, ਠੀਕਰੀ ਪਹਿਰਾ, ਠੀਕਰੀ ਪਹਿਰਾ ਕਹਿੰਦੇ ਆਪਾਂ ਇਹਨੂੰ। ਲਿਸਟ ਬਣ ਜਾਂਦੀ ਚੌਕੀਦਾਰ ਵੱਲੋਂ ਵੀ ਅੱਜ ਆਪਾਂ ਪੰਜ ਘਰਾਂ ਦੇ ਮੁੰਡੇ ਜਾਣ, ਚਾਹ ਗੁੜ ਲੈ ਜਾਂਦੇ ਸੀ, ਉੱਥੇ ਜਾ ਕੇ ਧੂਈ ਲਾ ਲੈਂਦੇ ਸੀ। ਤੇ ਚੌਂਕ 'ਚ, ਪਿੰਡ ਦੇ ਚੌਂਕ 'ਚ ਬਹਿਣਾ ਹੁੰਦਾ, ਕੋਈ ਆਇਆ ਤਾਂ ਉਹਨੂੰ ਪੁੱਛਣਾ, ਭਾਈ ਕਿਹਨਾਂ ਦੇ ਜਾਣਾ ਹੈ, ਕੌਣ ਹੈ, ਤੂੰ ਬਸ ਇਹੀ ਚੈੱਕ ਕਰਨਾ ਹੁੰਦਾ ਕਿ ਵੀ ਕੋਈ ਅਣਜਾਣ ਬੰਦਾ ਨਾ ਪਿੰਡ 'ਚ ਆ ਜੇ। ਤੇ ਉਹੀ ਪਹਿਰੇ ਜਿਹੜੇ ਨੇ ਹੁਣ ਆਪਾਂ ਨੂੰ ਦੇਣੇ ਪੈਣਗੇ, ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ, ਕਿਉਂਕਿ ਆਪਾਂ ਪਿੰਡਾਂ ਤੋਂ ਆਏ ਹਾਂ, ਆਪਾਂ ਨੂੰ ਸਾਰਾ ਪਤਾ, ਪਿੰਡ ਵਾਲਿਆਂ ਨੂੰ ਵੀ ਸਾਰਾ ਪਤਾ ਹੁੰਦਾ ਹੈ ਕਿ ਕਿਹੜੇ ਪਿੱਪਲ ਥੱਲੇ ਆ ਕੇ ਖੜਦੇ ਨੇ, ਗੱਡੀ ਦਾ ਬੋਨਟ ਚੱਕ ਲੈਂਦੇ ਨੇ ਵੀ ਗੱਡੀ ਖਰਾਬ ਹੋ ਗਈ, ਪਤਾ ਨਹੀਂ। ਉੱਥੇ ਜਿਹੜੇ ਜਿਹੜੇ ਉਹਨਾਂ ਨੂੰ ਪਤਾ ਹੁੰਦਾ ਵੀ ਅੱਜ ਬੋਨਟ ਚੱਕਣਗੇ, ਕੋਡ ਦਿੱਤੇ ਹੁੰਦੇ ਨੇ, ਉਹ ਉੱਥੇ ਜਾਂਦੇ ਨੇ ਤੇ ਨਸ਼ੇ ਨੁਸ਼ੇ ਲੈ ਕੇ ਆ ਜਾਂਦੇ ਨੇ। ਸਾਰਾ ਪਤਾ ਹੁੰਦਾ ਪਿੰਡ ਵਾਲਿਆਂ ਨੂੰ ਕਿ ਕਿਹੜੇ ਮੋਟਰਸਾਈਕਲ ਤੇ ਆਉਂਦੇ ਨੇ। ਜੇ ਦੋ ਗੇੜੇ ਐ ਨੂੰ ਮਾਰੇ ਨੇ ਤਾਂ ਫਿਰ ਇਹਦਾ ਮਤਲਬ ਤੂੰ ਦੋ ਜਾਣੇ ਆ ਜਾਓ, ਜੇ ਤਿੰਨ ਗੇੜੇ ਮਾਰਨੇ ਤਿੰਨ ਜਾਣੇ, ਇਦਾਂ ਕੋਡ ਨੇ ਉਹਨਾਂ ਦੇ। ਔਰ ਉਹ ਇਹ ਵੀ ਪਤਾ ਕਿ ਉਹ ਗਾਹਾਂ ਕਿੱਥੋਂ ਲਿਆਉਂਦਾ, ਇਹ ਵੀ ਪਤਾ ਉਹ ਗਾਹਾਂ ਕਿੱਥੋਂ ਲਿਆਉਂਦਾ, ਸਾਰਾ ਕੁਝ। ਅੱਛਾ, ਪਿੰਡ ਵਾਲਿਆਂ ਨੂੰ ਇਹ ਵੀ ਪਤਾ ਹੁੰਦਾ ਕਿ ਕਿੰਨਾ ਕਿੰਨਾ ਦੇ ਘਰ ਬਰਬਾਦ ਹੋ ਰਹੇ ਨੇ। ਪਿੰਡ ਵਾਲਿਆਂ ਦੀ ਉਸ ਘਰ ਨਾਲ ਹਮਦਰਦੀ ਵੀ ਹੁੰਦੀ ਹੈ ਕਿ ਇਹਨਾਂ ਦੇ ਘਰੇ ਯਾਰ ਨਸ਼ਾ ਵਾੜਤਾ ਇਹਨਾਂ ਨੇ। ਉਹਦੇ ਵਾਸਤੇ ਲੋਕ ਜਿਹੜੇ ਨੇ ਹਮਦਰਦੀ ਹੁੰਦੀ ਹੈ, ਆਪਾਂ ਵੀ ਉਹਨਾਂ ਲਈ ਹਮਦਰਦੀ ਰੱਖਣੀ ਹੈ। ਜਿਹੜੇ ਨਸ਼ਾ ਕਰਦੇ ਨੇ ਨਾ, ਉਹਨਾਂ ਨੂੰ ਆਪਾਂ ਮਤਲਬ ਮੁਜਰਮ ਨਹੀਂ ਸਮਝਣਾ। ਉਹ ਤਾਂ ਮਰੀਜ਼ ਨੇ, ਵਿਕਟਮ ਨੇ ਉਹ ਤਾਂ। ਉਹਨਾਂ ਨੂੰ ਤਾਂ ਆਪਾਂ ਜਿਸ ਤਰ੍ਹਾਂ ਕਹਿ ਕਹਿ ਕੇ ਹਸਪਤਾਲ 'ਚ ਲੈ ਕੇ ਜਾਈਏ ਉਹਨਾਂ ਨੂੰ ਪਿਆਰ ਨਾਲ, ਉਹਨਾਂ ਨੂੰ ਐਂ ਲੱਗਣ ਲੱਗ ਜਾਂਦਾ ਪਤਾ ਨਹੀਂ ਅਸੀਂ ਸਮਾਜ 'ਚੋਂ ਹੀ ਕੱਢਤੇ, ਹੁਣ ਸਾਡਾ ਤਾਂ ਯਾਰ ਘਰ ਬਰਬਾਦ ਹੋ ਗਿਆ, ਮੇਰੇ ਮਾਂ-ਬਾਪ ਤਾਂ ਨੀਵੀਂ ਪਾ ਕੇ ਲੰਘਣ ਲੱਗ ਗਏ ਸੱਥ ਵਿੱਚ ਦੀ ਜਾਂ ਇੱਧਰ ਉੱਧਰ ਦੀ ਲੰਘਣ ਲੱਗ ਗਏ ਵੀ ਯਾਰ ਲੋਕ ਕੀ ਕਹਿਣਗੇ। ਇਹ ਬਹੁਤ ਵੱਡਾ ਸਟਿਗਮਾ ਹੈ ਇੱਕ, ਹੈ ਨਾ, ਕਿ ਯਾਰ ਲੋਕ ਕੀ ਕਹਿਣਗੇ। दुनिया में सबसे बड़ा रोग कि मेरे बारे में क्या कहेंगे लोग। ਤੋ ਇਸ ਕਰਕੇ ਇਹ ਆਪਾਂ ਉਹਨਾਂ ਨੂੰ ਸਮਝਾਈਏ, ਕੋਈ ਗੱਲ ਨਹੀਂ, ਗਲਤੀਆਂ ਹੋ ਜਾਂਦੀਆਂ, ਇਨਸਾਨ ਗਲਤੀਆਂ ਦਾ ਪੁਤਲਾ ਹੈ, ਚਲੋ ਆਪਾਂ ਠੀਕ ਕਰਦੇ ਹਾਂ, ਜ਼ਿੰਦਗੀ ਬਹੁਤ ਵੱਡੀ ਪਈ ਹੈ। ਵੱਡੇ ਵੱਡੇ ਲੋਕ ਜਿਹੜੇ ਵੱਡੀਆਂ ਵੱਡੀਆਂ ਗਲਤੀਆਂ ਕਰਕੇ ਵਾਪਸ ਵੀ ਆਏ ਹੋਏ ਨੇ, ਬਾਅਦ ਚ ਕਾਮਯਾਬੀਆਂ ਵੀ ਹਾਸਲ ਕੀਤੀਆਂ ਉਹਨਾਂ ਨੇ। ਹੋ ਜਾਂਦੀਆਂ ਗਲਤੀਆਂ, ਇਹ 'ਚ ਕਿਹੜੀ ਗੱਲ ਹੈ। ਤਾਂ ਉਹਨਾਂ ਨੂੰ ਮਨਾ ਕੇ ਪਿਆਰ ਨਾਲ, ਨਾ ਕਿ ਉਹਨਾਂ ਨੂੰ ਕੋਈ ਚਿੜਾ ਕੇ ਜਾਂ ਵੀ ਤੂੰ ਤਾਂ ਗਿਆ, ਉਹ ਤੂੰ ਤਾਂ ਖਤਮ ਹੋ ਗਿਆ, ਤੈਨੂੰ ਉਦੋਂ ਸਮਝਾਇਆ ਸੀ, ਜਾਂ ਮਿਹਣੇ ਤੇ ਤਾਨੇ ਦੀ ਬਜਾਏ ਉਹਨੂੰ ਵਧੀਆ ਤਰੀਕੇ ਨਾਲ ਲੈ ਕੇ ਜਾਈਏ, ਹਸਪਤਾਲ 'ਚ ਲੈ ਜਾਈਏ, ਸਰਕਾਰ ਵੱਲੋਂ ਅਸੀਂ ਹੈਲਪ ਕਰਾਂਗੇ ਤੇ ਉਹ ਆ ਕੇ ਕੰਮਕਾਰ ਤੇ ਲੱਗ ਜੇ, ਉਹਦੀ ਹੈਲਪ ਕਰ, ਤੇ ਉਹ ਆਪ ਹੀ ਆਪਣੇ ਆਪ ਉਹਦਾ ਜਿਹੜਾ ਅੰਦਰੋਂ ਮੋਰਾਲ ਬੂਸਟ ਹੋ ਜਾਂਦਾ, ਉਹਦਾ ਹੌਸਲਾ ਵੱਧ ਜਾਂਦਾ। ਇਹ ਚੀਜ਼ ਆਪਾਂ ਨੂੰ ਕਰਨੀ ਪਊਗੀ। ਇਕੱਲਾ ਇਹ ਨਹੀਂ ਹੈਗਾ ਕਿ ਆਪਾਂ ਨੇ ਲਿਖ ਲਿਆ ਕਿ ਜੀ ਇੰਨੇ ਬੰਦਿਆਂ ਨਾਲ ਅਸੀਂ ਮਿਲੇ, ਇੰਨੀਆਂ ਅਸੀਂ ਜਿਹੜੀਆਂ ਪੈਦਲ ਯਾਤਰਾਵਾਂ ਕੀਤੀਆਂ, ਉਹਦੇ ਨਾਲ ਮਿਲਣਗੇ ਤੁਹਾਨੂੰ ਲੋਕ, ਨਵੇਂ ਮਿਲਣਗੇ, ਕਿ ਜਿਵੇਂ ਮਨੀਸ਼ ਜੀ ਨੇ ਕਿਹਾ, ਨਵੇਂ ਲੋਕ ਮਿਲਣਗੇ ਜਿਹੜੇ ਹਜੇ ਚੁੱਪ ਬੈਠੇ ਨੇ, ਉਹਨਾਂ ਦਾ ਵੀ ਹੌਸਲਾ ਵਧੂ, ਚਲ ਮੈਂ ਵੀ ਯਾਰ ਨਾਰਾ ਨਾਲ ਲਾਵਾਂ, ਮੇਰੀ ਆਵਾਜ਼ ਵੀ ਵਿੱਚ ਰਲ ਜੂਗੀ ਨਾਲ। ਸੋ ਇਸ ਕਰਕੇ ਬੂੰਦ ਬੂੰਦ ਨਾਲ ਸਮੁੰਦਰ ਭਰਦਾ ਕਹਿੰਦੇ ਆ ਸਿਆਣੇ। ਮੈਂ ਖੁਦ ਪਹਿਰੇ ਤੇ ਜਾਂਦਾ ਰਿਹਾ, ਠੀਕਰੀ ਪਹਿਰਾ, ਠੀਕਰੀ ਪਹਿਰਾ ਕਹਿੰਦੇ ਆਪਾਂ ਇਹਨੂੰ। ਲਿਸਟ ਬਣ ਜਾਂਦੀ ਚੌਕੀਦਾਰ ਵੱਲੋਂ ਵੀ ਅੱਜ ਆਪਾਂ ਪੰਜ ਘਰਾਂ ਦੇ ਮੁੰਡੇ ਜਾਣ, ਚਾਹ ਗੁੜ ਲੈ ਜਾਂਦੇ ਸੀ, ਉੱਥੇ ਜਾ ਕੇ ਧੂਈ ਲਾ ਲੈਂਦੇ ਸੀ। ਤੇ ਚੌਂਕ 'ਚ, ਪਿੰਡ ਦੇ ਚੌਂਕ 'ਚ ਬਹਿਣਾ ਹੁੰਦਾ, ਕੋਈ ਆਇਆ ਤਾਂ ਉਹਨੂੰ ਪੁੱਛਣਾ, ਭਾਈ ਕਿਹਨਾਂ ਦੇ ਜਾਣਾ ਹੈ, ਕੌਣ ਹੈ, ਤੂੰ ਬਸ ਇਹੀ ਚੈੱਕ ਕਰਨਾ ਹੁੰਦਾ ਕਿ ਵੀ ਕੋਈ ਅਣਜਾਣ ਬੰਦਾ ਨਾ ਪਿੰਡ 'ਚ ਆ ਜੇ। ਤੇ ਉਹੀ ਪਹਿਰੇ ਜਿਹੜੇ ਨੇ ਹੁਣ ਆਪਾਂ ਨੂੰ ਦੇਣੇ ਪੈਣਗੇ, ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ, ਕਿਉਂਕਿ ਆਪਾਂ ਪਿੰਡਾਂ ਤੋਂ ਆਏ ਹਾਂ, ਆਪਾਂ ਨੂੰ ਸਾਰਾ ਪਤਾ, ਪਿੰਡ ਵਾਲਿਆਂ ਨੂੰ ਵੀ ਸਾਰਾ ਪਤਾ ਹੁੰਦਾ ਹੈ ਕਿ ਕਿਹੜੇ ਪਿੱਪਲ ਥੱਲੇ ਆ ਕੇ ਖੜਦੇ ਨੇ, ਗੱਡੀ ਦਾ ਬੋਨਟ ਚੱਕ ਲੈਂਦੇ ਨੇ ਵੀ ਗੱਡੀ ਖਰਾਬ ਹੋ ਗਈ, ਪਤਾ ਨਹੀਂ ਉੱਥੇ ਜਿਹੜੇ ਜਿਹੜੇ ਉਹਨਾਂ ਨੂੰ ਪਤਾ ਹੁੰਦਾ ਵੀ ਅੱਜ ਬੋਨਟ ਚੱਕਣਗੇ, ਕੋਡ ਦਿੱਤੇ ਹੁੰਦੇ ਨੇ, ਉਹ ਉੱਥੇ ਜਾਂਦੇ ਨੇ ਤੇ ਨਸ਼ੇ ਨੁਸ਼ੇ ਲੈ ਕੇ ਆ ਜਾਂਦੇ ਨੇ। ਸਾਰਾ ਪਤਾ ਹੁੰਦਾ ਪਿੰਡ ਵਾਲਿਆਂ ਨੂੰ ਕਿ ਕਿਹੜੇ ਮੋਟਰਸਾਈਕਲ ਤੇ ਆਉਂਦੇ ਨੇ। ਜੇ ਦੋ ਗੇੜੇ ਐ ਨੂੰ ਮਾਰੇ ਨੇ ਤਾਂ ਫਿਰ ਇਹਦਾ ਮਤਲਬ ਤੂੰ ਦੋ ਜਾਣੇ ਆ ਜਾਓ, ਜੇ ਤਿੰਨ ਗੇੜੇ ਮਾਰਨੇ ਤਿੰਨ ਜਾਣੇ, ਇਦਾਂ ਕੋਡ ਨੇ ਉਹਨਾਂ ਦੇ। ਔਰ ਉਹ ਇਹ ਵੀ ਪਤਾ ਕਿ ਉਹ ਗਾਹਾਂ ਕਿਤੋਂ ਲਿਆਉਂਦਾ, ਇਹ ਵੀ ਪਤਾ ਉਹ ਗਾਹਾਂ ਕਿਤੋਂ ਲਿਆਉਂਦਾ, ਸਾਰਾ ਕੁਝ। ਅੱਛਾ, ਪਿੰਡ ਵਾਲਿਆਂ ਨੂੰ ਇਹ ਵੀ ਪਤਾ ਹੁੰਦਾ ਕਿ ਕਿੰਨਾ ਕਿੰਨਾ ਦੇ ਘਰ ਬਰਬਾਦ ਹੋ ਰਹੇ ਨੇ। ਪਿੰਡ ਵਾਲਿਆਂ ਦੀ ਉਸ ਘਰ ਨਾਲ ਹਮਦਰਦੀ ਵੀ ਹੁੰਦੀ ਹੈ ਕਿ ਇਹਨਾਂ ਦੇ ਘਰੇ ਯਾਰ ਨਸ਼ਾ ਵਾੜਤਾ ਇਹਨਾਂ ਨੇ। ਉਹਦੇ ਵਾਸਤੇ ਲੋਕ ਜਿਹੜੇ ਨੇ ਹਮਦਰਦੀ ਹੁੰਦੀ ਹੈ, ਆਪਾਂ ਵੀ ਉਹਨਾਂ ਲਈ ਹਮਦਰਦੀ ਰੱਖਣੀ ਹੈ। ਜਿਹੜੇ ਨਸ਼ਾ ਕਰਦੇ ਨੇ ਨਾ, ਉਹਨਾਂ ਨੂੰ ਆਪਾਂ ਮਤਲਬ ਮੁਜਰਮ ਨਹੀਂ ਸਮਝਣਾ। ਉਹ ਤਾਂ ਮਰੀਜ਼ ਨੇ, ਵਿਕਟਮ ਨੇ ਉਹ ਤਾਂ। ਉਹਨਾਂ ਨੂੰ ਤਾਂ ਆਪਾਂ ਜਿਸ ਤਰ੍ਹਾਂ ਕਹਿ ਕਹਿ ਕੇ ਹਸਪਤਾਲ 'ਚ ਲੈ ਕੇ ਜਾਈਏ ਉਹਨਾਂ ਨੂੰ ਪਿਆਰ ਨਾਲ, ਉਹਨਾਂ ਨੂੰ ਐਂ ਲੱਗਣ ਲੱਗ ਜਾਂਦਾ ਪਤਾ ਨਹੀਂ ਅਸੀਂ ਸਮਾਜ 'ਚੋਂ ਹੀ ਕੱਢਤੇ, ਹੁਣ ਸਾਡਾ ਤਾਂ ਯਾਰ ਘਰ ਬਰਬਾਦ ਹੋ ਗਿਆ, ਮੇਰੇ ਮਾਂ ਬਾਪ ਤਾਂ ਨੀਵੀਂ ਪਾ ਕੇ ਲੰਘਣ ਲੱਗ ਗਏ ਸੱਥ ਵਿੱਚ ਦੀ ਜਾਂ ਇੱਧਰ ਉੱਧਰ ਦੀ ਲੰਘਣ ਲੱਗ ਗਏ ਵੀ ਯਾਰ ਲੋਕ ਕੀ ਕਹਿਣਗੇ। ਇਹ ਬਹੁਤ ਵੱਡਾ ਸਟਿਗਮਾ ਹੈ ਇੱਕ, ਹੈ ਨਾ, ਕਿ ਯਾਰ ਲੋਕ ਕੀ ਕਹਿਣਗੇ। दुनिया में सबसे बड़ा रोग कि मेरे बारे में क्या कहेंगे लोग। ਤੋ ਇਸ ਕਰਕੇ ਇਹ ਆਪਾਂ ਉਹਨਾਂ ਨੂੰ ਸਮਝਾਈਏ, ਜਾਂ ਕੋਈ ਗੱਲ ਨਹੀਂ, ਗਲਤੀਆਂ ਹੋ ਜਾਂਦੀਆਂ, ਇਨਸਾਨ ਗਲਤੀਆਂ ਦਾ ਪੁਤਲਾ ਹੈ, ਚਲੋ ਆਪਾਂ ਠੀਕ ਕਰਦੇ ਹਾਂ, ਜ਼ਿੰਦਗੀ ਬਹੁਤ ਵੱਡੀ ਪਈ ਹੈ। ਵੱਡੇ ਵੱਡੇ ਲੋਕ ਜਿਹੜੇ ਵੱਡੀਆਂ ਵੱਡੀਆਂ ਗਲਤੀਆਂ ਕਰਕੇ ਵਾਪਸ ਵੀ ਆਏ ਹੋਏ ਨੇ, ਬਾਅਦ ਚ ਕਾਮਯਾਬੀਆਂ ਵੀ ਹਾਸਲ ਕੀਤੀਆਂ ਉਹਨਾਂ ਨੇ। ਹੋ ਜਾਂਦੀਆਂ ਗਲਤੀਆਂ, ਇਹ 'ਚ ਕਿਹੜੀ ਗੱਲ ਹੈ। ਤਾਂ ਉਹਨਾਂ ਨੂੰ ਮਨਾ ਕੇ ਪਿਆਰ ਨਾਲ, ਨਾ ਕਿ ਉਹਨਾਂ ਨੂੰ ਕੋਈ ਚਿੜਾ ਕੇ, ਜਾਂ ਵੀ ਤੂੰ ਤਾਂ ਗਿਆ, ਉਹ ਤੂੰ ਤਾਂ ਖਤਮ ਹੋ ਗਿਆ, ਤੈਨੂੰ ਉਦੋਂ ਸਮਝਾਇਆ ਸੀ, ਜਾਂ ਮਿਹਣੇ ਤੇ ਤਾਨੇ ਦੀ ਬਜਾਏ ਉਹਨੂੰ ਵਧੀਆ ਤਰੀਕੇ ਨਾਲ ਲੈ ਕੇ ਜਾਈਏ, ਹਸਪਤਾਲ 'ਚ ਲੈ ਜਾਈਏ, ਸਰਕਾਰ ਵੱਲੋਂ ਅਸੀਂ ਹੈਲਪ ਕਰਾਂਗੇ ਤੇ ਉਹ ਆ ਕੇ ਕੰਮਕਾਰ ਤੇ ਲੱਗ ਜੇ, ਉਹਦੀ ਹੈਲਪ ਕਰਦੇ, ਉਹ ਆਪ ਹੀ ਆਪਣੇ ਆਪ ਉਹਦਾ ਜਿਹੜਾ ਅੰਦਰੋਂ ਮੋਰਾਲ ਬੂਸਟ ਹੋ ਜਾਂਦਾ, ਉਹਦਾ ਹੌਸਲਾ ਵੱਧ ਜਾਂਦਾ। ਇਹ ਚੀਜ਼ ਆਪਾਂ ਨੂੰ ਕਰਨੀ ਪਊਗੀ। ਇਕੱਲਾ ਇਹ ਨਹੀਂ ਹੈਗਾ ਕਿ ਆਪਾਂ ਨੇ ਲਿਖ ਲਿਆ ਕਿ ਜੇ ਇੰਨੇ ਬੰਦਿਆਂ ਨਾਲ ਅਸੀਂ ਮਿਲੇ, ਇੰਨੀਆਂ ਅਸੀਂ ਜਿਹੜੀਆਂ ਪੈਦਲ ਯਾਤਰਾਵਾਂ ਕੀਤੀਆਂ, ਉਹਦੇ ਨਾਲ ਮਿਲਣਗੇ ਤੁਹਾਨੂੰ ਲੋਕ, ਨਵੇਂ ਮਿਲਣਗੇ, ਕਿ ਜਿਵੇਂ ਮਨੀਸ਼ ਜੀ ਨੇ ਕਿਹਾ, ਨਵੇਂ ਲੋਕ ਮਿਲਣਗੇ ਜਿਹੜੇ ਹਜੇ ਚੁੱਪ ਬੈਠੇ ਨੇ, ਉਹਨਾਂ ਦਾ ਵੀ ਹੌਸਲਾ ਵਧੂ, ਚਲ ਮੈਂ ਵੀ ਯਾਰ ਨਾਰਾ ਨਾਲ ਲਾਵਾਂ, ਮੇਰੀ ਆਵਾਜ਼ ਵੀ ਵਿੱਚ ਰਲ ਜੂਗੀ ਨਾਲ। ਸੋ ਇਸ ਕਰਕੇ ਬੂੰਦ ਬੂੰਦ ਨਾਲ ਸਮੁੰਦਰ ਭਰਦਾ ਕਹਿੰਦੇ ਆ ਸਿਆਣੇ।